ਮੁੱਖ ਮੰਤਰੀ ਵਾਲਾ ਘਰ ਹੈ ਜਿੱਥੇ ਮੈਂ ਰਹਿਣਾ ਦੋ ਘਰ ਨੇ 44 ਨੰਬਰ ਤੇ 45 ਨੰਬਰ ਇੱਕ ਚ ਦਫਤਰ ਹੁੰਦਾ ਹੈ ਜੇ ਕੋਈ ਕਿਸੇ ਵੇਲੇ ਵੀ ਕੋਈ ਬੰਦਾ ਆਉਂਦਾ ਐਮਰਜੈਂਸੀ ਚ ਤੇ ਇੱਕ ਦੇ ਵਿੱਚ ਰਹਿੰਦੇ ਆ ਪਰਿਵਾਰ ਨਾਲ ਇਹਨਾਂ ਦੋਨਾਂ ਚੋਂ ਅੱਜ ਦੇੜੇ ਇਹ ਦੁਪਹਿਰਾਂ ਵਾਲੇ ਇੱਕ ਤਾਂ ਬਾਦਲ ਕੇ ਇੱਕ ਆ ਕੈਪਟਨ ਕੇ ਦੋਨਾਂ ਚੋਂ ਦੋਨੇ ਘਰਾਂ ਚ ਕੋਈ ਨਹੀਂ ਰਿਹਾ ਇੱਕ ਘਰ ਚ ਰੂਸਾ ਹੁੰਦੀ ਸੀ ਇੱਕ ਚ ਮਹਾਰਾਣੀ ਤੇ ਉਹਦਾ ਮੁੰਡਾ ਆਪ ਰਹਿੰਦਾ ਸੀ ਸਿਸਮਾ ਦੂਜੇ ਪਾਸੇ ਇੱਕ ਘਰ ਚ ਚੇਲੇ ਚਪਟੇ ਦੂਜੇ ਘਰ ਚ ਰਿਸ਼ਤੇਦਾਰ ਆਪ ਰਹਿੰਦਾ ਸੀ ਸੁਖ ਵਿਲਾਸ ਪਰਮਾਤਮਾ ਨੇ ਜਿਹੜੇ ਘਰ ਦਿੱਤੇ ਸੀ ਉਹਨਾਂ ਚ ਰਹੇ ਨਹੀਂ ਅਸੀਂ ਤਾਂ ਜਦੋਂ ਮਿਲਿਆ ਇਸ ਤਾਂ ਪਹਿਲਾਂ ਤਾਂ ਮੈਂ ਤਾਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਮੈਂ ਕਿਹਾ ਯਾਰ ਪਤਾ ਨਹੀਂ ਕਿੰਨੇ ਪਾਪ ਹੋਏ ਹੋਣੇ ਇੱਥੇ ਯਾਰ ਪਹਿਲਾਂ ਤਾਂ ਇਹਦੇ ਸੋਫੇ-ਸੋਫੇ ਤਵਾਓ ਯਾਰ ਦਰਬਾਰ ਸਾਹਿਬ ਚੋਂ ਸਰੋਵਰ ਚੋਂ ਪਾਣੀ ਲਿਆ ਕੇ ਛਿੜਕੀਏ ਯਾਰ ਫਿਰ ਰੱਬ ਕਹਿੰਦਾ ਓਕੇ ਮੇਰੇ ਦਿੱਤੇ ਹੋਏ ਘਰਾਂ ਚ ਤੁਸੀਂ ਰਹਿੰਦੇ ਨਹੀਂ ਤੁਸੀਂ ਆਪ ਕਹਿੰਦੇ ਹੋ ਸੀ ਇਹ ਤੋਂ ਵੱਡੇ ਬਣਾ ਲਾਂਗੇ ਲੈ ਫਿਰ ਹੁਣ ਤੁਸੀਂ ਇਹਨਾਂ ਘਰਾਂ ਚ ਵੜ ਕੇ ਦਿਖਾਓ ਹੁਣ ਉਹ ਨਗਰਾਂ ਚ ਜਾਣ ਨੂੰ ਫਿਰਦੇ ਤੜਫੀ ਜਾਂਦੇ ਸਾਨੂੰ ਬਣਾ ਦੋ ਸਾਨੂੰ ਬਣਾ ਦੋ ਰੱਬ ਕਹਿੰਦਾ ਨਾ ਪਹਿਲਾਂ ਤੁਸੀਂ ਦਰਕਾਰਤੇ ਮੇਰੀਆਂ ਜਿਹੜੀਆਂ ਨੇਮਤਾ ਨੇ ਉਹ ਦਰਕਾਰੀ ਦੀਆਂ ਨਹੀਂ ਹੁੰਦੀਆਂ ਪ੍ਰਮਾਤਮਾ ਰੱਬ ਜੋ ਕਰਦਾ ਸਹੀ ਕਰਦਾ ਉਹਨੇ ਸਾਰਾ ਕੁਝ ਦੇਖ ਕੇ ਕਰਦਾ ਵੀ ਇਹ ਬੰਦੇ ਨੂੰ ਇੱਥੇ ਰੱਖਣਾ ਰਹਿ ਲੋ ਉੱਥੇ ਨਾ ਉਸ ਘਰ ਚ ਰਹੀ ਅੰਦਰੋਂ ਕੁੰਡੇਲਾ ਵਾਲੇ ਘਰਾਂ ਦੇ ਪੌਣੇ 5 ਸਾਲ ਕਹਿੰਦੇ ਲੋਕ ਨਾ ਆ ਜਾਣ ਕਿ ਤੇ ਕੁੰਡੇ ਲਾ ਲੋ ਪੌਣੇ 5 ਸਾਲ ਲਾ ਬਾ ਦੱਸਿਆ ਅਫਸਰ ਅਫਸਰਾਂ ਨੇ ਵੀ ਵੋਟਾਂ ਮੰਗਣ ਦਾ ਟਾਈਮ ਆ ਗਿਆ ਜੀ ਘਰੋਂ ਦੁਬਾਰਾ ਨਿਕਲਣਾ ਪੈਣਾ ਕਹਿੰਦੇ ਕੁੰਡੇ ਖੋਲ ਲੋ ਕੁੰਡੇ ਖੋਲ ਲੀਏ ਖੋਲ ਲੀਏ ਕੁੰਡਾ ਤਾਂ ਖੋਲ ਲਿਆ ਦਰਵਾਜ਼ਾ ਨਾ ਖੁੱਲੇ ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਉਹ ਕਹਿੰਦੇ ਨਹੀਂ ਜੀ ਬਾਅਦ ਚ ਪਤਾ ਲੱਗਿਆ ਉਹ ਕਹਿੰਦੇ ਜੀ ਲੋਕ ਬਾਹਰੋਂ ਲਾ ਦੇ ਗੁੰਡਾ ਫਿਰ ਉਹ ਕਹਿੰਦੇ ਹੁਣ ਤੁਸੀਂ ਅੰਦਰ ਹੀ ਰਹੋ ਫਿਰ ਉਹਨੂੰ ਹੁਣ ਅੰਦਰ ਹੀ ਬੈਠੇ ਨੇ ਉੱਥੇ ਪਬਲਿਕ ਆ ਜੀ ਲੋਕਾਂ ਦੇ ਫਤਵੇ ਨੂੰ ਤੁਸੀਂ ਟਿਚ ਜਾਣਦੇ ਹੋ ਐਂ ਜਿੱਤ ਲਾਂਗੇ ਪੈਸੇ ਵੰਡ ਲਾਂਗੇ ਨਸ਼ੇ ਵੰਡ ਲਾਂਗੇ ਗਰੀਬਾਂ ਨੂੰ ਲਾਰੇ ਲਾ ਦੇਾਂਗੇ ਐਂ ਜਿੱਤ ਜਿਓਂਗੇ ਫਿਰ ਜਿੱਤ ਗਏ ਫਿਰ ਹੰਕਾਰ ਕੇ ਸੀ ਬਹੁਤ ਜ਼ਿਆਦਾ ਕੋਈ ਰੋ ਨੌਕਰੀ ਨਹੀਂ ਦਿੱਤੀ ਕੋਈ ਕਿਸ ਹਸਤਾਲ ਨਹੀਂ ਖੋਲਿਆ ਕੋਈ ਤਹਿਸੀਲ ਨਹੀਂ ਬਣਾਈ ਕੋਈ ਸੜਕ ਨਹੀਂ ਬਣਾਈ ਸਾਰੀਆਂ ਸੜਕਾਂ ਪ੍ਰਾਈਵੇਟ ਵਾਲਿਆਂ ਨੂੰ ਵੇਚਤੀਆਂ ਉਹਨਾਂ ਨੇ ਆਪਦੇ ਨਾਕੇ ਲਾ ਲੇ ਟੋਲ ਟੈਕਸ ਲਾ ਲੇ ਲੋਕਾਂ ਨੇ ਪਰ ਵਾਰਾ ਵਾਰ ਤਾਂ ਸੋਚਿਆ ਨਹੀਂ ਆਪ ਦਾ ਟੱਬਰ ਹੀ ਸੋਚਿਆ ਮੇਰਾ ਪੁੱਤ ਮੇਰਾ ਭਤੀਜਾ ਮੇਰਾ ਸਾਲਾ ਮੇਰਾ ਜੀਜਾ ਬਸ ਖਤਮ ਉਹ ਤੋਂ ਬਾਅਦ ਕੋਈ ਹੈ ਹੀ ਨਹੀਂ ਹੋਰ ਆਪਾਂ ਤਾਂ ਭੇਡਾਂ ਬੱਕਰੀਆਂ ਇਹਨਾਂ ਵਾਸਤੇ ਵੇ ਇਹਨਾਂ ਦਾ ਕੀ ਹੈ 5 ਸਾਲ ਬਾਅਦ ਇੱਧਰ ਹੱਕ ਲਾਂਗੇ ਇਹਨਾਂ ਦਾ ਇੱਧਰ ਹੱਕ ਲਾਂਗੇ ਐ ਕਿਵੇਂ ਹੱਕ ਲਾਂਗੇ ਫਿਰ ਤੁਸੀਂ ਅੱਜ ਕੱਲ੍ਹ ਉਹ ਜ਼ਮਾਨਾ ਨਹੀਂ ਰਿਹਾ ਪਹਿਲਾਂ ਵਾਲਾ ਯੂਥ ਦੇ ਵਿੱਚ ਅਵੇਅਰਨੈਸ ਲੋਕ ਜਾਣਗੇ ਭਾਈ ਤੁਹਾਨੂੰ ਪਹਿਲਾਂ ਕੋਈ ਰਾਹ ਨਹੀਂ ਸੀ ਲੋਕਾਂ ਕੋਲੇ ਪਹਿਲੇ ਨੂੰ ਜਿਤਾਉਂਦੇ ਸੀ ਉਹ ਤੋਂ ਦੁਖੀ ਹੋ ਕੇ ਦੂਜੇ ਨੂੰ ਜਿਤਾਉਂਦੇ ਸੀ ਵੀ ਇਹ ਵਧੀਆ ਨਿਕਲਿਆ ਉਹ ਤੋਂ ਦੁਖੀ ਹੋ ਕੇ ਫੇਰ ਪਹਿਲੇ ਕੋਲੇ ਆ ਜਾਂਦੇ ਸੀ ਹੋਰ ਹੋਰ ਆਈ ਨਹੀਂ ਸੀ ਹੁਣ ਰਾਹ ਖੁੱਲੇ ਨੇ ਹੁਣ ਰਾਹ ਖੁੱਲੇ ਨੇ ਤੁਹਾਡੇ ਆਪਣੇ ਰਾਹ ਖੁੱਲੇ ਨੇ ਤੁਸੀਂ ਆਪ ਆਵੇਂ ਵਿਚ ਆਓ ਰਾਜਨੀਤੀ ਚਾਓ